ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹ ਹੈ ਗਾਵਾਂ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮਾ ਵਰਨ ਨਾ ਸਾਕੋ ਉ ਠਾਕੁਰ ਊਜ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ ਤਿਜ ਬਿਨ ਆਵਰ ਨ ਕੋਈ ਰਹਾਉ میں تان دبان دی ہے میرے سوامی میں تج آگ ارداس می ہور تھاؤں نہیں جس پہ کرو بنتی میرا دکھ سکھ تجھ ہی پاس ਜੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿ ਜਾ ਬੱਕਰੀ ਸਿੰਗ ਇਤੇ ਥਾਇ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਆਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਾਬ ਜੀ तेरे कावड़ कावड़ गुण कै कह गावां तू सहब गुणी न ताना तुम्हारी महिमा वर्णन साकों तू ठाकुर उच्च भगवान मैं हर हर ਨਾਮ ਤਰ ਸੋਈ ਜਿਉ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤੇਜ ਬਿਨ ਆਵਰ ਨ ਕੋਈ ਰਹਾਉ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝੇ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ पे ਕਰੋ ਬੇਨਤੀ ਮੇਰਾ ਦੁੱਖ ਸੁਖ ਤੁਝ ਹੀ پاس ਵਿੱਚੇ ਤਰਤੀ ਵਿੱਚੇ ਪਾਣੀ ਵੇਕੇ ਕਾਟ ਅਗਨ ਤੇ ਰਿਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ੍ਰੀ ਵਾਹਿਗੁਰੂ ਸਾਬ ਜੀ तेरे कावड़ कावड़ गुण कै कह गावां तू सहब गुणीन थाना तुम्हारी महिमा वर्णन साकों तू ठाकुर उच्च भगवान ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਜ ਬਿਨ ਆਵਰ ਨ ਕੋਈ ਰਹਾ ਹੋ ਮੈਂ ਤਾਨ ਦਬਾਨ ਤੂੰ ਹੈ میں تجھ آگے ارداس میں نہیں جس پہ کرو بنتی میرا دکھ سکھ تجھ ہی پاس وچے ترتی ਟੱ ਅਗਨ ਤੇ ਰਿਜੈ ਬੱਕਰੀ ਸਿੰਘ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜੈ ਹਰ ਕੀ ਵੜਿਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਜਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਾਧਨਾ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹੇ ਗਾਵਾਂ ਸੋ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨ ਨਾ ਸਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਕੋਈ ਰਹਾਉ ਮੈ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਜ ਅਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸਪੇ ਸੁਖ ਤੁਝਹੀ ਪਾਸ ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਇ ਰਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਣ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਆ ਨਾਨਕ ਸਾਧ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਾਨਾ ਕੰਬਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜਿਬੇ ਨ ਆਵਰਨਾ ਕੋਈ ਰਹਾਓ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝ ਅੱਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਰੋ ਬਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤਰੀ ਜਾ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਨਿਕ ਸਾਧ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਸੁਖ ਤੁਝਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਵਿੱਚੇ ਕਾਟ ਅਗਨ ਤੇ ਰਜ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾਏ ਹਾਰ ਕੇ ਵੜ ਆਏ ਦੇਖੇ ਸੰਤੋ ਹਾਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕੈ ਕਹ ਹੈ ਦਾਵਾ ਤੂੰ ਸਹਬ ਗੁਣੀਨ ਤਾਨਾ ਤੁਮਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ میں ہو جس پہ کرو بننتی میرا دکھ سکھ تجھ ہی پاس وچے ترتی وچے پانی وچے کاٹ اگن تری جائے ਬੱਕਰੀ ਸਿੰਘ ਇੱਥੇ ਥਾਏ ਰੱਖੇ ਮਨ ਹਰ ਜਪ ਪਰਮ ਭਿਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਹਰ ਨਮਾਣਿਆ ਮਾਨ ਦਿਵਾਵੇ ਜੋ ਤਰਤੀ ਸਾਧ ਜਨ ਜਗਤ ਆਣ ਸਭ ਪੈਰੀ ਪਾਵੈ 사ਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਵਾ ਤੂੰ ਸਹਬ ਗੁਣੀ ਨ ਤਾਨਾ ਤੰਬਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਭ ਮੈਂ आवर्णा कोई ਖੋ ਤੁਝਹੀ ਪਾਸ ਵਿਚੇ ਤਰਤੀ ਵਿਚੇ ਪਾਣੀ ਵਿਚੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਿਉ ਦੂਰ ਕੀਜੈ ਹਰ ਕੇ ਵੜਿਆਏ ਦੇਖੇ ਸੰਤੋ ਹਰ ਨਮਾਣਿਆ ਮਾਣ ਦਬਾਵੈ ਜੋ ਤਰਤੀ ਚਵਰ ਤਲੇ ਉਪਰ ਆਵੈ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੈ ਸਾਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂਗਾ ਤੂੰ ਸਹਬ ਗੁਣੇ ਨ ਤਨਾ ਤੁਮਰੀ ਮਹਿਮ ਬਰਨਨਾ ਸਾਕੋ ਤੋ ਠਾਕੁਰ ਊਚ ਭਗਵਾਨਾ ਮੈਂ ਰਹਾਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤੇਜ ਬਿਨ ਆਵਰਨਾ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ ਤੁਝੇ ਅਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ पे ਕਰੋ ਬਨਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਚੇ ਤਰਤੀ ਵਿੱਚੇ ਪਾਣੀ ਕੇ ਕਾਟ ਅਗਨ ਤਰਿਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਆਰ ਕੀ ਵੜਿ ਆਏ ਦੇਖੇ ਸੰਤੋ ਪਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ ਸਾਧਨਾ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹੇ ਦਾਵਾ ਤੂੰ ਸਹਬ ਗੁਣੀ ਨ ਤਨਾਹ ਤੇਮਰੀ ਮਹਿਮ ਬਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਭ ਮੈਂ ਤਿਜ ਬਿਨ ਆਵਰ ਨ ਕੋਈ ਰਹਾ ਹੋ ਮੈਂ ਤਾਣ ਦਬਾਨ ਤੂੰ स्वामी मैं तुझ आगे अरदास मैं होता हूं नहीं जिस पे करो बिनती मेरा दुख सुख तुझ ही पास विचे तरती विचे पानी ਉਤੇ ਕਾਟ ਅਗਨ ਤੇ ਜੈ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜਾਈ ਦੇਖੇ ਸੰਤੋ ਆਰ ਨਮਾਨਿਆ ਮਾਨ ਦਿਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ तेरे कावण कावण गुण कै कह गावा तू सहब गुणीन तना तुम्हारी महिमा वर्णन साकों तू ठाकुर उच्च भगवान मैं हर हर ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਜ ਬਿਨ ਆਵਰ ਨ ਕੋਈ ਰਹਾਓ ਮੈਂ ਤਾਣ ਦਬਾਨ ਤੂੰ ਹੈ ਮੇਰੇ ਸੁਆਮੀ ਮੈਂ तुझे आगे अरदास मैं होता हूं नहीं जिस पे करो बिनती मेरा दुख सुख तुझ ही पास विचे तरती विचे पानी ਵੇਕੇ ਕਾਟ ਅਗਨ ਤੇ ਰਿਜੈ ਬੱਕਰੀ ਸਿੰਗ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਹਰ ਕੀ ਵੜ ਆਏ ਦੇਖੇ ਸੰਤੋ ਹਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ तेरे कावड़ कावड़ गुण कै कह गावां तू सब गुणीन ताना तुम्हारी महिमा वर्णन साकों तू ठाकुर उच्च भगवान ਮੈਂ ਹਰ ਹਰ ਨਾਮ ਤਰ ਸੋਈ ਜੋ ਭਾਵੇ ਤਿਉ ਰਾਖ ਮੇਰੇ ਸਹਬ ਮੈਂ ਤਿਜ ਬਿਨ ਆਵਰ ਨ ਕੋਈ ਰਹਾਓ ਮੈਂ ਤਾਣ ਦਬਾਨ ਤੂੰ ਹੈ ਰੇ ਸੁਆਮੀ ਮੈਂ ਤੁਝ ਆਗੇ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪੇ ਕਰੋ ਬਨੰਤੀ ਮੇਰਾ ਦੁਖ ਸੁਖ ਤੁਝ ਹੀ ਪਾਸ ਵਿਚੇ ਤਰਤੀ ਵਿਚੇ ਪਾਣੀ ਵੇਚੇ ਕਾਟ ਅਗਨ ਤੇ ਜੈ ਬੱਕਰੀ ਸਿੰਘ ਇਤੇ ਥਾਏ ਰਾਖੇ ਮਨ ਹਰ ਜਪ ਪਰਮ ਭਉ ਦੂਰ ਕੀ ਜੈ ਆਰ ਕੀ ਵੜ ਆਏ ਦੇਖੇ ਸੰਤੋ ਪਰ ਨਮਾਣਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ ਆਣ ਸਭ ਪੈਰੀ ਪਾਵੇ 사ਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਤੇਰੇ ਕਵਣ ਕਵਣ ਗੁਣ ਕਹਿ ਕਹਾਂ ਤੂੰ ਸਹਬ ਗੁਣੇ ਨ ਤਨਾਹ ਤੇਰੀ ਮਹਿਮਾ ਵਰਨਨਾ ਸਾਕੋ ਤੋ ਠਾਕਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰ ਸੋਈ ਜੋ ਪਾਵੇ ਤਿਉ ਰਾਖ ਮੇਰੇ ਸਹਬ ਮੈਂ ਤਿਜ ਬਿਨ ਆਵਰ ਨ ਕੋਈ ਰਹਾ ਹੋ ਮੈਂ ਤਾਨ ਦਬਾਨ ਤੂੰ ਹੈ मेरे स्वामी मैं तुझ आगे अरदास मैं होता हूं नहीं जिस पे करो बिनती मेरा दुख सुख तुझ ही पास विचे तरती विचे पानी ਉਤੇ ਕਾਟ ਅਗਨ ਤੇ ਰਜ ਬੱਕਰੀ ਸਿੰਗ ਇਤੇ ਥਾਏ ਰੱਖੇ ਮਨ ਹਰ ਜਪ ਪਰਮ ਭਉ ਦੂਰ ਕੀ ਜਾ ਹਰ ਕੀ ਵੜਾਈ ਦੇਖੇ ਸੰਤੋ ਆਰ ਨਮਾਨਿਆ ਮਾਨ ਦਵਾਵੇ ਜੋ ਤਰਤੀ ਚਵਰ ਤਲੇ ਉਪਰ ਆਵੇ ਤਿਉ ਨਾਨਕ ਸਾਦ ਜਨ ਜਗਤ